ਅੱਜ ਅਸੀਂ ਉਸ ਸਾਕੇ ਦੀ ਗੱਲ ਕਰਾਂਗੇ ਜਦੋਂ ਸਿੰਘਾਂ ਦੇ ਵੱਲੋਂ ਰੇਲਵੇ ਲਾਈਨ ਉੱਤੇ ਲੰਮੇ ਪੈ ਕੇ ਆਪਣੀ ਜਾਨ ਦੀ ਕੁਰਬਾਨੀ ਦੇ ਕੇ, ਸ਼ਹੀਦੀ ਪਾ ਕੇ ਰੇਲ ਗੱਡੀ ਨੂੰ ਰੋਕਿਆ ਗਿਆ ਸੀ ਅਤੇ ਰੇਲ ਗੱਡੀ ਦੇ ਵਿੱਚ ਕੈਦ ਕੀਤੇ ਗਏ ਸਿੰਘਾਂ ਨੂੰ ਲੰਗਰ ਛਕਾਇਆ ਗਿਆ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI programme ਇਤਿਹਾਸ ਤੇ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ 30 ਅਕਤੂਬਰ ਦੀ। ਤਾਂ ਅੱਜ ਦੇ ਦਿਨ ਗੁਰੂ ਕਾ ਬਾਗ ਮੋਰਚੇ ਵਿੱਚ ਜਦ ਗ੍ਰਿਫਤਾਰੀਆਂ ਜ਼ਿਆਦਾ ਹੋਣ ਲੱਗੀਆਂ ਅਤੇ ਜੇਲ੍ਹਾਂ ਦੇ ਵਿੱਚ ਜਗ੍ਹਾ ਘਟ ਗਈ, ਤਾਂ ਗ੍ਰਿਫਤਾਰ ਕੀਤੇ ਗਏ ਸਿੰਘਾਂ ਨੂੰ ਦੂਜੀਆਂ ਜੇਲ੍ਹਾਂ ਵਿੱਚ ਭੇਜਿਆ ਜਾਣ ਲੱਗਿਆ। ਗੁਰੂ ਕੇ ਬਾਗ ਮੋਰਚੇ ਵਿੱਚ ਗ੍ਰਿਫਤਾਰ ਕੀਤੇ ਗਏ ਸਿੰਘਾਂ ਦਾ ਇੱਕ ਜਥਾ ਅਟਕ ਜੇਲ੍ਹ ਭੇਜਣ ਲਈ ਅੰਮ੍ਰਿਤਸਰੋਂ ਗੱਡੀ ਤੇ ਚਾੜ੍ਹਿਆ ਗਿਆ। ਸਾਲ 1922 ਦੇ ਵਿੱਚ ਇਹ ਘਟਨਾ ਵਾਪਰੀ। ਤਾਂ ਹਰੇਕ ਸਟੇਸ਼ਨ ਤੇ ਸੰਗਤਾਂ ਜਥੇ ਦੀ ਸੇਵਾ ਕਰਦੀਆਂ ਸਨ। ਤਾਂ ਜਦੋਂ ਸ਼੍ਰੀ ਪੰਜਾ ਸਾਹਿਬ ਦੇ ਸਿੱਖਾਂ ਨੂੰ ਆ ਰਹੇ ਜਥੇ ਦਾ ਪਤਾ ਲੱਗਿਆ, ਤਾਂ ਉਹਨਾਂ ਨੇ ਉਸ ਇਲਾਕੇ ਵਿੱਚ ਪੈਂਦੇ ਹਸਨ ਅਬਦਾਲ ਰੇਲਵੇ ਸਟੇਸ਼ਨ ਦੇ ਮਾਸਟਰ ਨੂੰ ਕਿਹਾ ਕਿ ਜਥਾ ਲਿਆ ਰਹੀ ਗੱਡੀ ਨੂੰ ਕੁਝ ਚਿਰ ਇੱਥੇ ਰੋਕਿਆ ਜਾਵੇ ਤਾਂ ਜੋ ਅਸੀਂ ਆਪਣੇ ਵੀਰਾਂ ਨੂੰ ਜਲ ਪਾਣੀ ਦੀ ਸੇਵਾ ਕਰ ਸਕੀਏ। ਲੇਕਿਨ ਬਾਬੂ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਏ। ਤਾਂ ਜਦੋਂ ਰੇਲ ਗੱਡੀ ਇਸ ਸਟੇਸ਼ਨ ਵੱਲ ਆਉਂਦੀ ਹੈ ਤਾਂ ਸਿੱਖ ਰੇਲਵੇ ਲਾਈਨ ਉੱਤੇ ਹੀ ਲੇਟ ਜਾਂਦੇ ਨੇ। ਭਾਈ ਕਰਮ ਸਿੰਘ, ਭਾਈ ਪ੍ਰਤਾਪ ਸਿੰਘ ਰੇਲ ਦੀ ਲਾਈਨ ਉੱਤੇ ਸਭ ਤੋਂ ਅੱਗੇ ਲੇਟ ਜਾਂਦੇ ਨੇ ਅਤੇ ਇਸ ਦੇ ਨਾਲ ਹੋਰ ਵੀ ਕਾਫੀ ਸਾਰੇ ਸਿੰਘ ਪਟੜੀ ਦੇ ਉੱਤੇ ਲੰਮੇ ਪੈ ਜਾਂਦੇ ਨੇ। ਤਾਂ ਰੇਲ ਗੱਡੀ ਆਉਂਦੀ ਹੈ, ਇੰਜਣ ਦੀਆਂ ਚੀਕਾਂ ਵੱਜਦੀਆਂ ਨੇ, ਲੇਕਿਨ ਸਿੰਘ ਪਟੜੀ ਉੱਤੇ ਹੀ ਡਟੇ ਰਹਿੰਦੇ ਨੇ। ਤਾਂ ਰੇਲ ਗੱਡੀ ਭਾਈ ਕਰਮ ਸਿੰਘ, ਭਾਈ ਪ੍ਰਤਾਪ ਸਿੰਘ ਅਤੇ ਹੋਰ ਸਿੰਘਾਂ ਨੂੰ ਦਰੜ ਦਿੰਦੀ ਹੈ। ਤਾਂ ਇਸ ਕਾਰਨ ਭਾਈ ਪ੍ਰਤਾਪ ਸਿੰਘ ਅਤੇ ਭਾਈ ਕਰਮ ਸਿੰਘ ਸ਼ਹੀਦ ਹੋ ਜਾਂਦੇ ਨੇ ਅਤੇ ਬਾਕੀ ਦੇ ਸਿੰਘਾਂ ਦੇ ਅੰਗ ਪੈਰ ਨੇ ਜਿਹੜੇ ਉਹ ਕੱਟੇ ਜਾਂਦੇ ਨੇ, ਲੇਕਿਨ ਕੋਈ ਵੀ ਸਿੰਘ ਆਪਣੀ ਥਾਂ ਤੋਂ ਨਹੀਂ ਹਿਲਦਾ ਅਤੇ ਅੰਤ ਰੇਲ ਗੱਡੀ ਆ ਜਿਹੜੀ ਉੱਥੇ ਰੁਕ ਜਾਂਦੀ ਹੈ। ਰੇਲ ਗੱਡੀ ਸਵਾ ਘੰਟਾ ਇਸ ਰੇਲਵੇ ਸਟੇਸ਼ਨ ਉੱਤੇ ਰੁਕੀ ਰਹਿੰਦੀ ਹੈ। ਸਿੱਖ ਸੰਗਤ ਦੇ ਵੱਲੋਂ ਕੈਦੀ ਬਣਾ ਕੇ ਲਿਜਾਏ ਜਾ ਰਹੇ ਆਪਣੇ ਧਰਮਵੀਰਾਂ ਦੀ ਸੇਵਾ ਕੀਤੀ ਜਾਂਦੀ ਹੈ, ਲੇਕਿਨ ਖੂਨ ਹੀ ਖੂਨ ਦੇਖ ਕੇ ਕੈਦੀ ਸਿੱਖ ਨੇ ਜਿਹੜੇ ਉਹਨਾਂ ਦੇ ਵੱਲੋਂ ਪ੍ਰਸ਼ਾਦਾ ਛਕਣ ਤੋਂ ਨਾ ਕਰ ਦਿੱਤੀ ਜਾਂਦੀ ਹੈ। ਲੇਕਿਨ ਅਖੀਰ ਦੇ ਵਿੱਚ ਸੰਗਤਾਂ ਦੇ ਜ਼ੋਰ ਦੇਣ ਤੇ ਉਹਨਾਂ ਦੇ ਵੱਲੋਂ ਅੰਨ ਛਕ ਲਿਆ ਜਾਂਦਾ ਹੈ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਸਿੱਖਾਂ ਦੇ ਵੱਲੋਂ ਵੱਡੀ ਕੁਰਬਾਨੀ ਆ ਜਿਹੜੀ ਉਹ ਦਿੱਤੀ ਗਈ ਸੀ, ਸ਼ਹਾਦਤ ਸਿੰਘਾਂ ਦੀ ਹੋਈ ਸੀ ਇੱਕ ਰੇਲ ਗੱਡੀ ਨੂੰ ਰੋਕਣ ਦੇ ਲਈ, ਆਪਣੇ ਸਾਥੀ ਸਿੰਘਾਂ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਦੇ ਲਈ ਸਿੰਘਾਂ ਦੇ ਵੱਲੋਂ ਆਪਣੀਆਂ ਜਾਨਾਂ ਨੇ ਜਿਹੜੀਆਂ ਉਹ ਵਾਰ ਦਿੱਤੀਆਂ ਜਾਂਦੀਆਂ ਨੇ। ਪੂਰੀ ਦੁਨੀਆ ਦੇ ਵਿੱਚ ਅਜਿਹੀ ਕੁਰਬਾਨੀ ਦੀ ਕੋਈ ਵੀ ਮਿਸਾਲ ਹੋਰ ਕਿਤੇ ਵੀ ਨਹੀਂ ਮਿਲਦੀ। ਤਾਂ ਅਸੀਂ Saka Panja Sahib ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ।